ਹੰਕਾਰੀ ਬੰਦਾ, ਜਿਸ ਨੂੰ ਹੰਕਾਰ ਹੈ, ਭਗਤ ਸਾਹਿਬ ਜੀ ਉਸ ਨੂੰ ਉਪਦੇਸ਼ ਦਿੰਦੇ, ਭਾਈ ਤੂੰ ਕਾਹਦੇ ਵਾਸਤੇ ਇੰਨਾ ਫੁੱਲਿਆ ਫਿਰਦਾ, ਕਾਹਦੇ ਵਾਸਤੇ ਇੰਨਾ ਅਹੰਕਾਰ ਕਰਦਾ? ਇਹ ਸਰੀਰ ਸਦਾ ਨਹੀਂ ਰਹਿਣਾ। ਭਗਤ ਸਾਹਿਬ ਜੀ ਇਸ ਤਰ੍ਹਾਂ ਇਹ ਸੁੰਦਰ ਉਪਦੇਸ਼ ਦੀ ਬਖਸ਼ਿਸ਼ ਕਰਦੇ ਹੋਏ ਫਰਮਾਨ ਕਰਦੇ ਨੇ, ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ। ਕਾਮ ਦੇ ਵਿੱਚ ਫਸਿਆ ਹੋਇਆ, ਕਾਮ ਵਾਸ਼ਨਾ ਇਹ ਬੜੀ ਪ੍ਰਬਲ ਹੈ, ਬੜੀ ਬਲੀ ਹੈ। ਵੱਡੇ ਵੱਡੇ ਜਿਹੜੇ ਨੇ ਕਾਮ ਨੇ ਬਰਬਾਦ ਕਰ ਦਿੱਤੇ। ਵੱਡੇ ਵੱਡੇ ਜਿਹੜੇ ਨੇ ਕਾਮ ਨੇ ਉਹਨਾਂ ਨੂੰ ਕਲੰਕ ਲਾ ਦਿੱਤਾ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪਰ ਨਾਰੀ ਕੇ ਭਜੇ ਇੰਦਰ ਸਹਸ ਭਗ ਪਾਇਓ, ਪਰ ਨਾਰੀ ਕੇ ਭਜੇ ਚੰਦਰ ਕਲੰਕ ਲਗਾਇਓ। ਕਾਮ ਵਾਸ਼ਨਾ ਨੇ ਇੰਦਰ ਜਿਹੜਾ ਸੀ ਸਵਰਗਾਂ ਦਾ ਰਾਜਾ ਜਿਹਨੂੰ ਮੰਨਦੇ ਨੇ, ਐਸਾ ਦੁਖੀ ਕੀਤਾ ਕਿ ਮੁੜ ਕੇ ਸ਼ਰਮਸਾਰ ਹੋਇਆ, ਇੰਦਰ ਲੋਕ 'ਚ ਨਾ ਵੜ ਸਕਿਆ। ਕਾਮ ਨੇ ਚੰਦਰਮਾ ਨੂੰ ਕਲੰਕ ਲਾ ਦਿੱਤਾ, ਜੰਮਦਾ ਤੇ ਮਰਦਾ ਰਹਿੰਦਾ। ਵੱਡੇ ਵੱਡੇ ਜਿਹੜੇ ਨੇ ਕਰੀਚਕ ਵਰਗੇ, ਜੋ ਬਹੁਤੇ ਬਲੀ ਸਨ, ਕਾਮ ਨੇ ਉਹਨਾਂ ਨੂੰ ਖਪਾ ਦਿੱਤਾ, ਨਾਸ ਕਰ ਦਿੱਤਾ। ਆਮ ਮਨੁੱਖਾਂ ਦੀ ਤਾਂ ਗੱਲ ਹੀ ਕੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਕਾਮ ਕਿਸੇ ਨੂੰ ਟਿਕਣ ਨਹੀਂ ਦਿੰਦਾ। ਤਾਂ ਕਰਕੇ ਸਤਿਗੁਰੂ ਜੀ ਨੇ ਬਚਨ ਕਹੇ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੈ।
ਹੇ ਕਾਮ, ਤੂੰ ਇਹੋ ਜਿਹਾ ਹੈ, ਜਿਸ ਜੀਵ ਤੇ ਤੂੰ ਹੈਵੀ ਹੋ ਜਾਨਾ, ਉਹਨੂੰ ਨਰਕਾਂ ਦੇ ਵਿੱਚ ਵਾਸਾ ਕਰਾ ਦਿੰਨਾ ਉਹਦਾ, ਉਹਨੂੰ ਬਹੁਤੀਆਂ ਜੂਨਾਂ ਦੇ ਵਿੱਚ ਭੌਣਾ, ਭਟਕਾਉਣਾ, ਫਿਰਾਉਣਾ ਹੈ ਤੂੰ। ਕਿਉਂਕਿ ਕਾਮ ਦੇ ਕਾਰਨ ਵੱਡੇ ਵੱਡੇ ਜੀਵ ਜਿਹੜੇ, ਪੁਰਸ਼ ਜਿਹੜੇ, ਮਨੁੱਖ ਜਿਹੜੇ, ਉਹ ਆਪਣਾ ਜੀਵਨ ਬਰਬਾਦ ਕਰ ਗਏ, ਕਲੰਕ ਲਾ ਗਏ ਆਪਣੇ ਜੀਵਨ ਨੂੰ। ਇਸੇ ਤਰ੍ਹਾਂ ਹੀ ਜਿਹੜਾ ਕ੍ਰੋਧ ਹੈ, ਇਹ ਕ੍ਰੋਧ ਜਿਹੜਾ ਹੈ, ਗੁੱਸਾ, ਇਹ ਵੀ ਮਨੁੱਖ ਦਾ ਜੀਵਨ ਜਿਹੜਾ ਹੈ ਉਹਨੂੰ ਬਰਬਾਦ ਕਰਦਾ ਹੈ। ਕ੍ਰੋਧ ਦੇ ਕਾਰਨ ਮਨੁੱਖ ਜਿਹੜਾ ਹੈ ਚੰਗਾ ਭਲਾ ਬਣਿਆ ਬਣਾਇਆ ਕੰਮ ਵੀ ਵਿਗਾੜ ਕੇ ਬਹਿ ਜਾਂਦਾ। ਕਿਸੇ ਵਿਦਵਾਨ ਨੇ ਬੜੇ ਸੋਹਣੇ ਬੋਲ ਕਹੇ, ਉਹ ਕਹਿੰਦਾ ਹੈ, ਕ੍ਰੋਧ ਕਹਿੰਦਾ ਵੀ ਜਦੋਂ ਮੈਂ ਕਿਸੇ ਦੇ ਉੱਤੇ ਆਉਣਾ ਨਾ, ਉਦੋਂ ਜਿਹਦੀਆਂ ਅੱਖਾਂ ਹੋਣ ਮੈਂ ਉਹਨੂੰ ਵੇਖਣ ਨਹੀਂ ਜੇ ਦਿੰਦਾ, ਜਿਹਦੇ ਕੰਨ ਹੁੰਦੇ ਉਹਨੂੰ ਮੈਂ ਸੁਣਨ ਨਹੀਂ ਦਿੰਦਾ। ਕ੍ਰੋਧ ਇਹੋ ਜਿਹਾ। ਅੰਧ ਕਰੋ ਦ੍ਰਿਗਵੰਤਨ ਕੋ, ਸਰੁਤਵੰਤਨ ਕੋ ਬਦਰੋ ਕਰ ਡਾਰੋ। ਅੱਖਾਂ ਵਾਲਿਆਂ ਨੂੰ ਅੰਨ੍ਹੇ ਕਰ ਦਿੰਨਾ, ਕੰਨਾਂ ਵਾਲਿਆਂ ਨੂੰ ਬੋਲੇ ਕਰ ਦਿੰਨਾ। ਜਦੋਂ ਕ੍ਰੋਧ ਮਨੁੱਖ ਤੇ ਆਉਂਦਾ, ਉਹਨੂੰ ਕੋਈ ਸਮਝਾਉਂਦਾ, ਉਹ ਕਹਿੰਦਾ ਪਾਸੇ ਹਟ ਜਾਓ, ਮੈਨੂੰ ਨਹੀਂ ਦੀਂਹਦਾ ਹੁਣ ਕੋਈ, ਇਹ ਨਾ ਹੋਵੇ ਕਿ ਤੁਸੀਂ ਰਗੜੇ ਜਾਓ। ਕੋਈ ਉਹਨੂੰ ਦੱਸੇ ਗੱਲ, ਕਹਿੰਦਾ ਨਾ ਹੁਣ ਨਹੀਂ ਜੇ ਮੈਨੂੰ ਕੁਛ ਵੀ ਸੁਣਦਾ। ਜਦੋਂ ਕਿਸੇ ਤੇ ਕ੍ਰੋਧ ਆ ਜਾਂਦਾ। ਇਹ ਕ੍ਰੋਧ ਜਿਹੜਾ ਹੈ, ਇਹ ਵੀ ਮਨੁੱਖ ਦੇ ਜੀਵਨ ਨੂੰ ਅਸ਼ਾਂਤ ਕਰ ਦਿੰਦਾ। ਕ੍ਰੋਧ ਜਦੋਂ ਆਉਂਦਾ ਹੈ ਨਾ, ਮਨੁੱਖ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਕ੍ਰੋਧ ਜਦੋਂ ਆਉਂਦਾ ਹੈ ਨਾ, ਆਵਾਜ਼ ਉੱਚੀ ਹੋ ਜਾਂਦੀ ਹੈ। ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹਨਾਂ ਦੋਵਾਂ ਨੇ ਸੰਸਾਰ ਨੂੰ ਖੱਜਲ ਕਰ ਛੱਡਿਆ। ਕਾਮ ਕ੍ਰੋਧ ਕਾਇਆ ਕਉ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਇਸੇ ਤਰ੍ਹਾਂ ਹੀ ਤ੍ਰਿਸ਼ਨਾ, ਤ੍ਰਿਸ਼ਨਾ ਲੱਗੀ ਹੋਈ ਹੈ ਮਨ ਦੇ ਵਿੱਚ ਬਹੁਤੀ ਜ਼ਿਆਦੀ, ਪਦਾਰਥਾਂ ਦੀ, ਮਾਇਆ ਦੀ, ਵਡਿਆਈ ਦੀ, ਵੱਧ ਤੋਂ ਵੱਧ ਮੇਰੀ ਹੋਵੇ, ਇਹ ਤ੍ਰਿਸ਼ਨਾ ਲੱਗੀ ਹੋਈ ਇਹਦੇ ਅੰਦਰ।
ਤੇ ਭਗਤ ਕਬੀਰ ਸਾਹਿਬ ਕਹਿੰਦੇ, ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ। ਇਹ ਤੇ ਕਾਮ ਵਾਸ਼ਨਾ ਵਿੱਚ, ਕ੍ਰੋਧ ਦੇ ਵਿੱਚ ਤੇ ਤ੍ਰਿਸ਼ਨਾ ਦੇ ਵਿੱਚ ਹੀ ਲੀਨ ਹੋਏ ਫਿਰਦੇ ਨੇ, ਫਸੇ ਪਏ ਨੇ, ਉਲਝੇ ਪਏ ਨੇ। ਗਤ ਨਹੀਂ ਏਕੈ ਜਾਨੀ, ਉਸ ਇੱਕ ਪਰਮੇਸ਼ਰ ਦੀ ਪ੍ਰਾਪਤੀ ਦੀ ਗੱਲ ਤੇ ਇਹਨਾਂ ਜਾਣੀ ਕੋਈ ਨਹੀਂ। ਸੰਸਾਰ ਦੇ ਅੰਦਰ ਇਹਨਾਂ ਚੀਜ਼ਾਂ ਵਿੱਚ ਮਸਤ ਨੇ, ਕਾਮ ਵਾਸ਼ਨਾ 'ਚ, ਕ੍ਰੋਧ ਵਿੱਚ ਗਲਤਾਨ ਹੋਏ, ਤ੍ਰਿਸ਼ਨਾ ਨੇ ਇਹਨੂੰ ਭਟਕਾਇਆ ਹੋਇਆ ਜੀਵ ਨੂੰ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਦੀ ਤੇ ਗੱਲ ਇਹਨਾਂ ਨੇ ਇੱਕ ਵੀ ਨਹੀਂ ਜਾਣੀ, ਇੱਕ ਵੀ ਨਹੀਂ ਜਾਣੀ ਹੇ ਜੀਵ ਤੂੰ। ਕਿਉਂਕਿ ਫੂਟੀ ਆਖੈ ਕਛੂ ਨਾ ਸੂਝੈ। ਜਿਸ ਤਰ੍ਹਾਂ ਅੱਖਾਂ ਫੁੱਟੀਆਂ ਹੋਣ ਤੇ ਸੁੱਝਦਾ ਕੁਝ ਨਹੀਂ ਨਾ, ਦਿਸਦਾ ਕੁਝ ਨਹੀਂ। ਹੁਣ ਜਿਹਦੀਆਂ ਅੱਖਾਂ ਹੀ ਨਹੀਂ ਹਨ, ਉਹਨੂੰ ਦਿਸੇਗਾ ਕੀ? ਇਸੇ ਤਰ੍ਹਾਂ ਕਹਿੰਦੇ ਨੇ, ਇਹਦੇ ਕੋਲ ਨਾ ਗਿਆਨ, ਵਿਵੇਕ ਤੇ ਨਾ ਵੈਰਾਗ। ਵਿਵੇਕ ਤੇ ਵੈਰਾਗ ਰੂਪੀ ਅੱਖਾਂ ਇਹਦੇ ਕੋਲ ਹੈ ਹੀ ਨਹੀਂ। ਨਾ ਮਨ ਵਿੱਚ ਵੈਰਾਗ ਆ, ਨਾ ਇਹਨੂੰ ਗਿਆਨ ਆ। ਇਹਨਾਂ ਅੱਖਾਂ ਤੋਂ ਹੀਣਾ ਇਹਨੂੰ ਸੁੱਝੇ ਕਿਵੇਂ? ਕਿਵੇਂ ਇਹ ਸੰਸਾਰ ਦੀ ਸੱਚਾਈ ਦਾ ਪਤਾ ਇਹਨੂੰ ਲੱਗੇ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਨਾ, ਤੇ ਸਤਿਗੁਰੂ ਦੱਸਦੇ ਨੇ। ਸਿੱਖ ਕਹਿੰਦਾ, ਮਹਾਰਾਜ, ਆਹ ਜਿਨ੍ਹਾਂ ਦੀਆਂ ਪ੍ਰਤੱਖ ਅੱਖਾਂ ਨਹੀਂ ਹੈਗੀਆਂ, ਇਹੋ ਹੀ ਅੰਨ੍ਹੇ ਨੇ ਕਿ ਹੋਰ ਵੀ? ਸਤਿਗੁਰੂ ਸਾਹਿਬ ਜੀ ਕਹਿੰਦੇ, ਇਹਨਾਂ ਨੂੰ ਅੰਨ੍ਹੇ ਕਾਹਦੇ ਵਾਸਤੇ ਕਹਿਣਾ? ਅੰਧੇ ਇਹ ਨਾ ਆਖੀਅਨ, ਜਿਨ ਮੁਖ ਲੋਇਣ ਨਾਹਿ। ਜਿਨ੍ਹਾਂ ਦੇ ਮੁਖ ਤੇ ਨੇਤਰ ਨਹੀਂ, ਅੱਖਾਂ ਨਹੀਂ, ਇਹਨਾਂ ਨੂੰ ਅੰਨ੍ਹੇ ਨਹੀਂ। ਅੰਧੇ ਸੇਈ ਨਾਨਕਾ, ਜੇ ਖਸਮੋਂ ਘੁੱਥੇ ਜਾਏ। ਜਿਹੜੇ ਮਾਲਕ ਤੋਂ ਭੁੱਲੇ ਹੋਏ ਨੇ ਨਾ, ਅਸਲ ਵਿੱਚ ਉਹ ਅੰਨ੍ਹੇ ਹੀ ਨੇ। ਭਾਵੇਂ ਉਹਨਾਂ ਦੀ ਆਹ ਨਿਗਾਹ ਕਿੰਨੀ ਕੰਮ ਕਰਦੀ ਹੋਵੇ, ਉਹ ਅੰਨ੍ਹੇ ਨੇ। ਤੇ ਭਗਤ ਸਾਹਿਬ ਕਹਿੰਦੇ, ਜਿਵੇਂ ਅੱਖਾਂ ਫੁੱਟੀਆਂ ਤੇ ਕੁਛ ਨਹੀਂ ਨਾ ਸੁੱਝਦਾ, ਇਸੇ ਤਰ੍ਹਾਂ ਨਾ ਇਹਦੇ ਕੋਲ ਗਿਆਨ ਹਿਰਦੇ ਵਿੱਚ ਤੇ ਨਾ ਇਹਦੇ ਅੰਦਰ ਵੈਰਾਗ, ਸਮਝ ਇਹਨੂੰ ਵੀ ਕੋਈ ਨਹੀਂ ਆਉਂਦਾ। ਇਹ ਕਾਮ ਕ੍ਰੋਧ ਤੇ ਤ੍ਰਿਸ਼ਨਾ ਦੇ ਵਿੱਚ ਐਨ ਫਸਿਆ ਹੋਇਆ। ਬੂਡ ਮੂਏ ਬਿਨ ਪਾਨੀ, ਇਸ ਕਰਕੇ ਬਿਨਾਂ ਪਾਣੀ ਤੋਂ, ਪ੍ਰਤੱਖ ਪਾਣੀ ਤੋਂ ਬਿਨਾਂ ਹੀ ਇਹ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬ ਕੇ ਮਰ ਗਏ, ਬਰਬਾਦ ਹੋ ਗਏ ਇਹ।
ਪਦਾਰਥਾਂ ਰੂਪੀ ਪਾਣੀ 'ਚ ਬਰਬਾਦ ਹੋ ਗਿਆ ਜੀਵਨ। ਤੇ ਭਗਤ ਸਾਹਿਬ ਕਹਿਣ ਲੱਗੇ, ਵੇਖ ਭਾਈ, ਹੁਣ ਤੂੰ ਇਹਨਾਂ ਗੱਲਾਂ ਨੂੰ ਸਮਝਦਾ ਨਹੀਂ, ਹੁਣ ਤੇ ਐ ਵਿੰਗਾ ਵਿੰਗਾ ਤੁਰਦਾ, ਟੇਢਾ ਹੋ ਹੋ ਕੇ, ਆਕੜ ਆਕੜ ਕੇ ਤੁਰਦਾ, ਚਲਤ ਕਤ ਟੇਢੇ ਟੇਢੇ ਟੇਢੇ। ਮਨ ਕਰਕੇ, ਬਚਨਾਂ ਕਰਕੇ ਹੰਕਾਰ ਹੀ ਹੰਕਾਰ ਹੈ ਇਹਦੇ ਵਿੱਚ। ਮਨ ਵਿੱਚ ਵੀ ਹੰਕਾਰ, ਇਹਦੇ ਬੋਲਾਂ 'ਚ ਵੀ ਹੰਕਾਰ ਝਲਕਦਾ। ਜਦੋਂ ਬੋਲਦਾ ਨਾ, ਕਹਿੰਦਾ ਮੈਂ ਬੜਾ ਵੱਡਾ ਵਾਂ, ਮੇਰੇ ਵਰਗਾ ਵੱਡਾ ਕੋਈ ਨਹੀਂ। ਤੇ ਤੋਂ ਪਤਾ ਲੱਗਦਾ ਨਾ ਵੀ ਹੰਕਾਰ ਇਹਦੇ ਅੰਦਰ। ਤੇ ਕਰਮ ਵੀ ਹੰਕਾਰ ਵਾਲੇ ਹੀ ਕਰਦਾ, ਜਿਨ੍ਹਾਂ ਤੋਂ ਇਹ ਪ੍ਰਤੀਤ ਹੁੰਦਾ, ਕਰਮ ਵੀ ਇਸ ਤਰ੍ਹਾਂ ਦੇ ਕਰਦਾ ਵੀ ਹੰਕਾਰੀਆਂ ਵਾਲੇ। ਭਗਤ ਸਾਹਿਬ ਕਹਿੰਦੇ ਇੰਨਾ ਹੰਕਾਰ, ਪਰ ਇੱਕ ਗੱਲ ਸੁਣ, ਹੰਕਾਰ ਕਰਦਾ ਕਾਹਦਾ ਤੂੰ? ਜਿਹਨੂੰ ਵੱਡਾ ਆਨਾ ਨਾ ਵੀ ਮੈਂ ਬੜਾ ਵੱਡਾ ਬੰਦਾ, ਆ ਸਰੀਰ ਨੂੰ, ਇਹ ਹੈ ਕੀ ਹੈ? ਅਸਤ ਚਰਮ ਬਿਸ਼ਟਾ ਕੇ ਮੂੰਦੇ, ਇਹ ਅਸਤ ਹੱਡੀਆਂ ਤੇ ਚਰਮ ਚਾਮਿਆਂ ਤੇ ਬਿਸ਼ਟਾ ਗੰਦ ਇਹਦੇ ਅੰਦਰ ਹੈ। ਇਹਦੇ ਵਿੱਚ ਤੇ ਇਹੋ ਕੁਛ ਹੀ ਹੈ ਨਾ, ਜਿਹਨੂੰ ਕਹਿੰਦਾ ਮੈਂ ਬੜਾ ਵੱਡਾ ਜੀ, ਇਹ ਹੱਡੀਆਂ ਤੇ ਮਾਸ ਤੇ ਗੰਦ ਇਹਦੇ ਅੰਦਰ। ਦੁਰਗੰਧ ਹੀ ਕੇ ਬੇਡੇ, ਤੇ ਦੁਰਗੰਧ ਹੀ ਇਹਦੇ ਉੱਤੇ ਬੇਡੇ, ਲਿਪਟਿਆ ਹੋਇਆ ਦੁਰਗੰਧ ਦੇ ਵਿੱਚ ਹੀ। ਇਹ ਮਨੁੱਖ ਦੇ ਸਰੀਰ ਨੂੰ ਜਿੰਨਾ ਇੰਨਾ ਚੰਗਾ ਸਮਝੀ ਫਿਰਦਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਚੰਗਿਆਈ ਇਹਦੀ ਤਾਂ ਹੀ ਆ ਜੇ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਿਆ, ਤੇ ਜੇ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਨਾ ਜੁੜਿਆ, ਇਹ ਬੜਾ ਮਾਣ ਕਰਦਾ, ਅੱਖਾਂ ਬੜੀਆਂ ਸੋਹਣੀਆਂ, ਹੈ ਕੀ ਇਹਨਾਂ 'ਚ ਗੰਦ ਹੀ ਆ, ਗਿੱਡ ਭਰੀ। ਨਾਸਾਂ ਬੜੀਆਂ ਸੋਹਣੀਆਂ ਮੇਰੀਆਂ, ਇਹਨਾਂ 'ਚ ਵੀ ਤੇ ਗੰਦ ਹੀ ਆ। ਮੂੰਹ ਬੜਾ ਸੋਹਣਾ, ਉਹਦੇ 'ਚ ਥੁੱਕ ਭਰਿਆ, ਕੰਨ ਬੜੇ ਸੋਹਣੇ ਮੈਲ ਨਾਲ ਭਰੇ ਨੇ। ਇਹ ਸਰੀਰ ਹੈ ਤੇਰਾ ਗੰਦਗੀ ਏ। ਹਾਂ, ਇਹਦੀ ਵਡਿਆਈ ਜ਼ਰੂਰ ਹੈ, ਇਹਦੇ ਵਿੱਚ ਵਡਿਆਈ ਹੈ ਜੇ ਪਰਮੇਸ਼ਰ ਦੀ ਪ੍ਰਾਪਤੀ ਇਹਦੇ ਦੁਆਰਾ ਕਰੇ ਤੇ, ਕਿਉਂਕਿ ਇਹੋ ਹੀ ਇੱਕ ਸਰੀਰ ਹੈ ਜਿਸ ਦੁਆਰਾ ਪਰਮੇਸ਼ਰ ਤੱਕ ਪਹੁੰਚਿਆ ਜਾ ਸਕਦਾ। ਤੇ ਜੇ ਇਹਨੂੰ ਵੀ ਦੂਜਿਆਂ ਸਰੀਰਾਂ ਦੀ ਤਰ੍ਹਾਂ ਹੀ ਹੋਰਨਾਂ ਕੰਮਾਂ 'ਚ ਕਾਮ ਕ੍ਰੋਧ 'ਚ ਹੀ ਲਾਇਆ ਹੋਇਆ, ਤੇ ਫੇਰ ਇਹਦੀ ਵਡਿਆਈ ਕੋਈ ਨਹੀਂ। ਕਾਹਦਾ ਹੰਕਾਰ ਕਰਦਾ, ਐਵੇਂ ਟੇਢਾ ਟੇਢਾ ਹੋ ਕੇ ਤੁਰਦਾ ਹੈ, ਇਹ ਗੰਦ ਹੀ ਆ, ਦੁਰਗੰਧ ਹੈ ਇਹ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੇ ਸੋਹਣੇ ਬਚਨ ਕਹੇ, ਕਹਿੰਦੇ ਇਹ ਸਰੀਰ ਦਾ ਕਾਹਦਾ ਮਾਣ ਕਰਦਾ?
ਇਹ ਸਰੀਰ ਜਿਹੜਾ ਹੈ, ਇਹ ਐਸਾ ਗੰਦਾ ਹੈ, ਇਸ ਸਰੀਰ ਦੇ ਨਾਲ ਸੁਗੰਧੀ ਜਿਹੜੀ ਹੈ ਨਾ, ਸੁਗੰਧੀ, ਸੁਗੰਧੀਦਾਰ ਪਦਾਰਥ ਜਿਹੜੇ ਨੇ, ਸੁਗੰਧੀ ਦਿੰਦੇ ਨੇ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਇਸ ਸਰੀਰ ਨੂੰ ਨਹੀਂ ਲੱਗਦੇ। ਤੇ ਜਦੋਂ ਇਸ ਸਰੀਰ ਨੂੰ ਉਹ ਸੁਗੰਧੀ ਵਾਲੇ ਪਦਾਰਥ ਸਪਰਸ਼ ਕਰਦੇ, ਉਹ ਵੀ ਦੁਰਗੰਧੀ 'ਚ ਬਦਲ ਜਾਂਦੇ, ਸੁਗੰਧੀ ਵੀ ਦੁਰਗੰਧੀ ਹੋ ਜਾਂਦੀ ਹੈ। ਇਸ ਸਰੀਰ ਦਾ ਕਾਹਦਾ ਮਾਣ ਕਰਦਾ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਗਾਥਾ ਬਾਣੀ ਦਾ ਨਾਮ ਹੈ, ਉਹਦੇ ਵਿੱਚ ਇਹ ਕਥਨ ਕਰਦੇ ਨੇ, ਕਰਪੂਰ ਪੁਹਪ ਸੁਗੰਧਾ, ਮੁਸ਼ਕ ਕਪੂਰ, ਫੁੱਲ, ਇਸ ਤੋਂ ਆਦਿਕ ਹੋਰ ਸੁਗੰਧੀਆਂ, ਪਰਸ ਮਾਨੁਖ ਦੇਹੰ ਮਲੀਣੰ, ਇਹ ਜਿੰਨੀਆਂ ਸੁਗੰਧੀਆਂ ਨੇ ਨਾ, ਇਹ ਮਨੁੱਖ ਦੇ ਸਰੀਰ ਨੂੰ ਸਪਰਸ਼ ਕਰਕੇ ਤੇ ਇਹ ਵੀ ਮਲੀਨ ਹੋ ਜਾਂਦੀਆਂ, ਗੰਦੀਆਂ ਹੋ ਜਾਂਦੀਆਂ। ਇਹਨਾਂ ਵਿੱਚੋਂ ਵੀ ਸੁਗੰਧੀ ਨਹੀਂ ਆਉਂਦੀ, ਫਿਰ ਦੁਰਗੰਧੀ ਆਉਣ ਲੱਗ ਪੈਂਦੀ। ਸੈਂਟ ਬੰਦਾ ਸਰੀਰ ਤੇ ਪਾਉਂਦਾ ਹੈ, ਜਿੰਨਾ ਚਿਰ ਤੱਕ ਸ਼ੀਸ਼ੀ 'ਚ ਓਨਾ ਚਿਰ ਤੱਕ ਹੀ ਸਮੈਲ ਆਉਂਦੀ, ਜਦੋਂ ਸਰੀਰ ਤੇ ਲੱਗ ਜਾਂਦਾ ਹੌਲੀ ਹੌਲੀ ਉਹ ਵੀ ਦੁਰਗੰਧੀ 'ਚ ਹੀ ਬਦਲ ਜਾਂਦਾ। ਇਹ ਸਰੀਰ ਦਾ ਕਾਹਦਾ ਮਾਣ ਇੰਨਾ? ਕਰਪੂਰ ਪੁਹਪ ਸੁਗੰਧਾ, ਪਰਸ ਮਾਨੁਖ ਦੇਹੰ ਮਲੀਣੰ, ਮੱਜਾ ਰੁਦਰ ਦੁਰਗੰਧਾ, ਹੈ ਇਹਦੇ 'ਚ ਮਿੱਝ ਆ, ਲਹੂ ਆ, ਦੁਰਗੰਧੀ ਆ। ਨਾਨਕ ਅਥ ਗਰਬੇਣ ਅਗਿਆਨਣੋ, ਇਹ ਅਗਿਆਨੀ ਪੁਰਸ਼ ਇਸੇ ਦਾ ਹੀ, ਗੰਦ ਦਾ ਹੀ ਹੰਕਾਰ ਕਰੀ ਜਾਂਦਾ, ਮਾਣ ਕਰੀ ਜਾਂਦਾ, ਮੇਰੇ ਵਰਗਾ ਵੱਡਾ ਕੋਈ ਨਹੀਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸਰੀਰ ਦੀ ਸਫਲਤਾ ਤਾਂ, ਮਹਾਨਤਾ ਤਾਂ ਜੇ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇ, ਤੇ ਜੇ ਇਸ ਸਰੀਰ ਨੂੰ ਪ੍ਰਾਪਤ ਕਰਕੇ ਹੰਕਾਰ ਕਰੀ ਜਾਂਦਾ ਵੀ ਮੇਰੇ ਵਰਗਾ ਕੋਈ ਨਹੀਂ, ਤੇ ਇੱਕ ਗੱਲ ਸੁਣ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ, ਤਾਂ ਹੋਵਾ ਪਾਕ ਪਵਿੱਤ। ਅੰਨ ਨੂੰ ਵੀ ਦੇਵਤਾ ਜਾਣਦੇ ਆ, ਪਾਣੀ ਵੀ ਦੇਵਤਾ ਜੀਵਨ ਹੈ, ਬੈਸੰਤਰ ਦੇਵਤਾ ਅੱਗ ਦੇ ਉੱਤੇ ਭੋਜਨ ਤਿਆਰ ਕੀਤਾ, ਲੂਣ ਪਾਇਆ ਤੇ ਫਿਰ ਘਿਓ ਵੀ ਪਾਇਆ ਵਿੱਚ, ਤੇ ਪਵਿੱਤਰ ਹੋ ਗਿਆ ਐਨ, ਇਹ ਪਵਿੱਤਰ ਪਦਾਰਥ ਬਣ ਗਿਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਰੇ ਦੇਵਤੇ ਨਮਸਕਾਰ ਕਰਨ ਯੋਗ, ਪਰ ਇਹ ਜਿਹੜੇ ਦੇਵਤੇ ਨੇ ਨਾ, ਓਨਾ ਚਿਰ ਤੱਕ ਹੀ ਦੇਵਤੇ ਨੇ ਜਿੰਨਾ ਚਿਰ ਤੱਕ ਮਨੁੱਖ ਦੇ ਸਰੀਰ 'ਚ ਨਹੀਂ ਜਾਂਦੇ। ਹੁਣ ਉਹ ਜਿਹੜਾ ਪਦਾਰਥ ਬਣਿਆ ਹੋਇਆ, ਭੋਜਨ ਬਣਿਆ ਹੋਇਆ, ਜਦੋਂ ਮਨੁੱਖ ਦੇ ਸਰੀਰ ਦੇ ਅੰਦਰ ਚਲੇ ਜਾਂਦਾ ਨਾ, ਉਦੋਂ ਕੀ ਹੁੰਦਾ? ਪਾਪੀ ਸਿਉ ਤਨ ਗੱਡਿਆ। ਜਦੋਂ ਇਸ ਪਾਪੀ ਤਨ ਸਰੀਰ ਦੇ ਵਿੱਚ ਇਹ ਗੱਡਿਆ ਮਿਲ ਗਿਆ ਨਾ, ਇਹ ਜਿਹੜੇ ਦੇਵਤੇ ਸਨ, ਥੁੱਕਾਂ ਪਈਆਂ ਤਿਤ, ਇਸ ਪਾਪੀ ਸਰੀਰ ਦੇ ਵਿੱਚ ਮਿਲਿਆ ਤੇ ਜਦੋਂ ਇਸ ਪਾਪੀ ਸਰੀਰ ਤੋਂ ਬਾਹਰ ਆਇਆ, ਉਹਨੂੰ ਵੇਖ ਕੇ ਵੀ ਲੋਕ ਥੁੱਕ ਦਿੰਦੇ ਨੇ। ਇਹ ਇੰਨਾ ਭੈੜਾ ਹੈ। ਇਹ ਤੇ ਉਹਨਾਂ ਪਵਿੱਤਰ ਚੀਜ਼ਾਂ ਨੂੰ ਵੀ ਗੰਦ ਬਣਾ ਦਿੰਦਾ। ਤੇ ਇਹਦਾ ਕਾਹਦਾ ਹੰਕਾਰ ਹੈ, ਇਹਦਾ ਕਾਹਦਾ ਮਾਣ ਹੈ ਵੀ ਮੈਂ ਵੱਡਾ? ਭਗਤ ਕਬੀਰ ਸਾਹਿਬ ਕਹਿੰਦੇ, ਕਾਹਦੇ ਵਾਸਤੇ ਇੰਨਾ ਵਿੰਗਾ ਹੋ ਕੇ ਆਕੜ ਆਕੜ ਕੇ ਚੱਲਦਾ ਭਾਈ? ਇਹ ਤੇ ਲਹੂ ਹੈ, ਮਿੱਝ ਹੈ, ਬਿਸ਼ਟਾ ਹੈ, ਦੁਰਗੰਧ ਦੇ ਵਿੱਚ ਹੀ ਵੇੜਿਆ ਹੋਇਆ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਥਨ ਕਰਦੇ ਨੇ, ਰਾਮ ਨਾ ਜਪਹੁ, ਰਾਮ ਨੂੰ ਤੇ ਜਪਦਾ ਨਹੀਂ, ਜਿਹਨੇ ਸਰੀਰ ਦਿੱਤਾ ਉਸ ਰਾਮ ਨੂੰ ਨਹੀਂ ਜਪਦਾ। ਕਵਨ ਭਰਮ ਭੂਲੇ, ਕਿਹੜੇ ਭਰਮ ਵਿੱਚ ਪੈ ਕੇ ਭੁੱਲਿਆ ਹੋਇਆ? ਕਿਹੜੇ ਭਰਮ ਵਿੱਚ ਪਿਆ ਭਾਈ, ਰਾਮ ਨੂੰ ਨਹੀਂ ਜਪਦਾ? ਤੈਨੂੰ ਸ਼ਾਇਦ ਇਹੋ ਹੀ ਭਰਮ ਆ ਨਾ ਵੀ ਮੈਨੂੰ ਕੁਛ ਨਹੀਂ ਹੋਣਾ, ਇਹ ਸਰੀਰ ਮੇਰੇ ਕੋਲ, ਪਾਵਰ ਮੇਰੇ ਕੋਲ, ਸਮਰੱਥਾ ਮੇਰੇ ਕੋਲ, ਮੈਨੂੰ ਕੀ ਹੋਣਾ, ਸਿਕਿਉਰਿਟੀਆਂ ਮੇਰੇ ਕੋਲ, ਪ੍ਰਬੰਧ ਸਾਰੇ ਮੇਰੇ ਕੋਲ ਨੇ, ਮੈਨੂੰ ਕੀ ਹੋਣਾ? ਤੇ ਭਗਤ ਸਾਹਿਬ ਕਹਿੰਦੇ, ਇਹ ਭਰਮ ਭੁਲੇਖਾ ਅੰਦਰੋਂ ਕੱਢ ਦੇ। ਕਹਿੰਦਾ ਜੀ ਕਿਉਂ? ਭਗਤ ਸਾਹਿਬ ਕਹਿੰਦੇ, ਭਰਮ ਭੁਲੇਖਾ ਹੀ ਆ ਤੈਨੂੰ ਵੀ ਮੈਨੂੰ ਕੁਛ ਨਹੀਂ ਹੋਣਾ, ਮੈਂ ਭਾਵੇਂ ਜ਼ੈਡ ਸਿਕਿਉਰਟੀਆਂ ਲਈ ਫਿਰਦਾ, ਪਰ ਇੱਕ ਗੱਲ ਚੇਤੇ ਰੱਖੀਂ, ਤੁਮ ਤੇ ਕਾਲ ਨਾ ਦੂਰੇ, ਮੌਤ ਤੇਰੇ ਤੋਂ ਦੂਰ ਨਹੀਂ, ਉਹ ਤੇ ਤੇਰੇ ਲਾਗੇ ਹੀ ਆ। ਲਾਗੇ ਕੀ, ਜ਼ੈਡ ਸਿਕਿਉਰਿਟੀ ਵਾਲਾ ਸਿਪਾਹੀ ਵੀ ਤੇਰੇ ਲਾਗੇ ਨਹੀਂ, ਮੌਤ ਉਹਦੇ ਨਾਲੋਂ ਵੀ ਲਾਗੇ ਤੇਰੇ ਅੰਦਰ ਹੀ ਬੈਠੀ ਹੈ। ਉਹ ਕੀ ਕਰ ਲੂ ਵਿਚਾਰਾ? ਕੀ ਜ਼ੈਡ ਸਿਕਿਉਰਟੀਆਂ ਵਾਲੇ ਮਰਦੇ ਨਹੀਂ? ਉਹ ਵੀ ਤੇ ਮਰਦੇ ਹੀ ਨੇ। ਤੇ ਤੂੰ ਕਾਹਦਾ ਭਰਮ ਵਿੱਚ ਪੈ ਕੇ ਭੁੱਲਾ ਹੋਇਆ ਫਿਰ? ਤੈਨੂੰ ਹੰਕਾਰ ਕਾਹਦਾ, ਤੈਨੂੰ ਮਾਣ ਕਾਹਦਾ? ਰਾਮ ਜਪਿਆ ਕਰ, ਪਰਮੇਸ਼ਰ ਦੇ ਨਾਮ ਦਾ ਚਿੰਤਨ ਕਰਿਆ ਕਰ, ਉਹਨੂੰ ਚੇਤੇ ਰੱਖਿਆ ਕਰ, ਕਿਉਂਕਿ ਇੱਕ ਨਾ ਇੱਕ ਦਿਨ ਇਹ ਸਰੀਰ ਛੱਡਣਾ, ਮੌਤ ਤੇਰੇ ਤੋਂ ਦੂਰ ਨਹੀਂ, ਮੌਤ ਬਿਲਕੁਲ ਤੇਰੇ ਲਾਗੇ ਹੈ, ਬਿਲਕੁਲ ਲਾਗੇ।
ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ, ਕਹਿੰਦੇ ਭਾਈ ਮਰਦਾਨਿਆ, ਮੌਤ ਨੂੰ ਕਿੰਨੀ ਕੁ ਲਾਗੇ ਜਾਂ ਦੂਰ ਸਮਝਦਾ? ਤੇ ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਕਹਿੰਦੇ ਸੱਚੇ ਪਾਤਸ਼ਾਹ, ਜਿੰਨਾ ਚਿਰ ਤੱਕ ਤੁਹਾਡੀ ਸੰਗਤ 'ਚ ਨਹੀਂ ਸੀ ਆਇਆ, ਓਨਾ ਚਿਰ ਤੱਕ ਤੇ ਬੜੀ ਦੂਰ ਸਮਝਦਾ ਸਾਂ, ਪਰ ਜਦੋਂ ਦਾ ਤੁਹਾਡਾ ਸੰਗ ਹੋਇਆ ਨਾ, ਆ ਬਾਣੀ ਦੇ ਨਾਲ ਪ੍ਰੀਤ ਬਣੀ ਆ, ਤੇ ਸੱਚੇ ਪਾਤਸ਼ਾਹ ਜੀ ਮੈਂ ਸਮਝਦਾ ਵੀ ਅੱਜ ਦਾ ਚੜ੍ਹਦਾ ਸੂਰਜ ਮੈਂ ਵੇਖ ਲਿਆ ਤੇ ਕੱਲ੍ਹ ਦਾ ਚੜ੍ਹਦਾ ਪਤਾ ਨਹੀਂ ਮੈਂ ਵੇਖਣਾ ਕਿ ਨਹੀਂ। ਵੀ ਅੱਜ ਦਾ ਦਿਨ ਹੀ ਮੇਰੇ ਕੋਲ ਆ, ਕੱਲ੍ਹ ਦਾ ਪਤਾ ਨਹੀਂ ਮੈਂ ਹੋਣਾ ਕਿ ਨਹੀਂ ਹੋਣਾ। ਇਹ ਭਾਈ ਮਰਦਾਨਾ ਜੀ ਦੀ ਬਿਰਤੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਿਆ, ਬੜੀ ਦੂਰ ਸਮਝੀ ਬੈਠਾ ਪਰਮੇਸ਼ਰ ਨੂੰ, ਬੜੀ ਦੂਰ, ਵਾਹਿਗੁਰੂ ਮੌਤ ਨੂੰ ਬੜੀ ਦੂਰ ਸਮਝੀ ਬੈਠਾ। ਚਲੋ ਭਾਈ ਬਾਲਾ ਜੀ, ਤੁਸੀਂ ਦੱਸੋ ਮੌਤ ਕਿੰਨੀ ਕੁ ਦੂਰ ਜਾਂ ਨੇੜੇ ਹੈ? ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਮੈਂ ਤੇ ਇਹ ਸਮਝਿਆ ਵੀ ਅੱਜ ਦਾ ਚੜ੍ਹਦਾ ਮੈਂ ਵੇਖ ਲਿਆ ਤੇ ਅੱਜ ਦਾ ਡੁੱਬਦਾ ਪਤਾ ਨਹੀਂ ਮੈਂ ਵੇਖਣਾ ਕਿ ਨਹੀਂ ਵੇਖਣਾ। ਚੜ੍ਹਦਾ ਵੇਖ ਲਿਆ, ਡੁੱਬਦੇ ਤੱਕ ਪਤਾ ਨਹੀਂ ਮੈਂ ਰਹਿਣਾ ਕਿ ਨਹੀਂ ਰਹਿਣਾ। ਇਹ ਭਾਈ ਬਾਲਾ ਜੀ ਦੀ ਬਿਰਤੀ ਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਬਾਲਿਆ, ਤੂੰ ਵੀ ਬੜੀ ਦੂਰ ਸਮਝਦਾ ਪਿਆ, ਇੰਨੀ ਦੂਰ ਨਹੀਂ ਗੀ ਮੌਤ। ਦੋਵੇਂ ਹੱਥ ਜੋੜ ਕੇ ਕਹਿੰਦੇ, ਬਾਬਾ ਨਾਨਕ ਸਾਹਿਬ ਜੀ, ਹੁਣ ਤੁਸੀਂ ਕਿਰਪਾ ਕਰਕੇ ਦੱਸੋ ਵੀ ਮੌਤ ਕਿੰਨੀ ਲਾਗੇ ਹੈ ਜਾਂ ਦੂਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੌਤ ਇੰਨੀ ਲਾਗੇ ਆ ਵੀ ਆ ਸਾਹ ਮੈਂ ਅੰਦਰ ਖਿੱਚ ਲਿਆ, ਹਵਾ ਅੰਦਰ ਖਿੱਚ ਲਈ, ਪਤਾ ਨਹੀਂ ਮੇਰੇ ਕੋਲੋਂ ਬਾਹਰ ਵੀ ਨਿਕਲਣੀ ਆ ਕਿ ਨਹੀਂ ਨਿਕਲਣੀ। ਹਮ ਆਦਮੀ ਹਾਂ ਇੱਕ ਦਮੀ, ਦਮ ਆ ਗਿਆ ਤੇ ਆਦਮੀ ਆ, ਜੇ ਨਾ ਦਮ ਆਇਆ ਤੇ ਮਿੱਟੀ ਦੀ ਢੇਰੀ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਤੇ ਮਾਣ ਕਾਹਦਾ, ਹੰਕਾਰ ਕਾਹਦਾ? ਮੌਤ ਲਾਗੇ ਐ। ਬਾਬਾ ਕਬੀਰ ਸਾਹਿਬ ਕਹਿੰਦੇ, ਤੁਮ ਤੇ ਕਾਲ ਨਾ ਦੂਰੇ, ਤੂੰ ਕਾਹਦਾ ਭਰਮ ਵਿੱਚ ਪੈ ਕੇ ਭੁੱਲਿਆ? ਰਾਮ ਜਪਿਆ ਕਰ, ਕਿਉਂਕਿ ਮੌਤ ਤੇਰੇ ਲਾਗੇ ਹੈ। ਤੇ ਭਗਤ ਸਾਹਿਬ ਨੂੰ ਕਹਿੰਦਾ, ਜੀ ਮੈਂ ਤੇ ਬੜੇ ਯਤਨ ਕਰਦਾ, ਇਹ ਸਰੀਰ ਨੂੰ ਨਹੀਂ ਕੁਛ ਹੋਣ ਦਿੰਦਾ। ਤੇ ਭਗਤ ਕਬੀਰ ਸਾਹਿਬ ਕਹਿੰਦੇ, ਪਿਆਰਿਆ, ਅਨਕ ਯਤਨ ਕਰ ਇਹੋ ਤਨ ਰਾਖੋ, ਬਹੁਤੇ ਯਤਨ ਕਰਕੇ ਤੂੰ ਇਸ ਸਰੀਰ ਨੂੰ ਬਚਾ ਕੇ ਰੱਖਦਾ, ਇਸ ਸਰੀਰ ਨੂੰ ਬਚਾ ਕੇ। ਇੱਕ ਗੱਲ ਚੇਤਾ ਕਰੀਂ, ਇਹ ਸਰੀਰ ਜਿਹੜਾ ਹੈ ਨਾ, ਓਨਾ ਚਿਰ ਤੱਕ ਇਹਨੂੰ ਕੁਛ ਨਹੀਂ ਹੋਣਾ ਜਿੰਨਾ ਚਿਰ ਤੱਕ ਸਮਾਂ ਆਇਆ ਨਾ। ਓਨਾ ਚਿਰ ਤੱਕ ਨਹੀਂ ਕੁਛ ਵੀ ਹੁੰਦਾ। ਤੇ ਜਦੋਂ ਸਮਾਂ ਆ ਗਿਆ, ਉਦੋਂ ਭਾਵੇਂ ਤੂੰ ਜਿੰਨੇ ਮਰਜ਼ੀ ਯਤਨ ਕਰ ਲਈਂ, ਉਦੋਂ ਯਤਨ ਵੀ ਕੋਈ ਨਹੀਂ ਚੱਲਦਾ। ਤੂੰ ਬਹੁਤੇ ਯਤਨ ਕਰਦਾ ਨਾ ਇਸ ਸਰੀਰ ਨੂੰ ਰੱਖਣ ਵਾਸਤੇ, ਪਰ ਇਹ ਸਰੀਰ ਜਿਹੜਾ ਹੈ, ਰਹੈ ਅਵਸਥਾ ਪੂਰੇ, ਇਹ ਓਨਾ ਚਿਰ ਤੱਕ ਰਹਿਣਾ ਜਿੰਨਾ ਚਿਰ ਤੱਕ ਉਮਰ ਪੂਰੀ ਨਹੀਂ ਹੁੰਦੀ। ਤੇ ਜਿੱਦਣ ਉਮਰ ਪੂਰੀ ਹੋ ਗਈ, ਤੇਰੇ ਕੋਲ ਯਤਨ ਭਾਵੇਂ ਕਿੰਨੇ ਹੋਣ, ਸਾਧਨ ਭਾਵੇਂ ਕਿੰਨੇ ਹੋਣ, ਉਹਨਾਂ ਸਾਧਨਾਂ, ਉਹਨਾਂ ਯਤਨਾਂ ਦੇ ਕਰਦਿਆਂ ਹੋਇਆਂ ਵੀ ਇਹ ਸਰੀਰ ਜਿਹੜਾ ਹੈ, ਇਹ ਨਾਸ ਹੋ ਜਾਣਾ, ਫਿਰ ਨਹੀਂ ਇਹਨੂੰ ਬਚਾ ਸਕਦਾ ਕੋਈ। ਓਨਾ ਚਿਰ ਤੱਕ ਹੀ ਹੈ, ਜਿੰਨਾ ਚਿਰ ਤੱਕ ਉਮਰ ਹੈ, ਓਨਾ ਚਿਰ ਤੱਕ ਇਹ ਰਵੇਗਾ। ਜਦੋਂ ਅਵਸਥਾ ਉਮਰ ਪੂਰੀ ਹੋ ਗਈ, ਫਿਰ ਨਹੀਂ। ਅਸਤ ਉਦੋਤ ਭਇਆ ਉੱਠ ਚੱਲੇ, ਜਿਉਂ-ਜਿਉਂ, ਜਿਵੇਂ ਜਿਵੇਂ ਉਮਰ ਲੰਘਦੀ ਜਾਂਦੀ ਹੈ, ਅਉਧ ਵਿਹਾਣੀਆਂ, ਉਮਰ ਲੰਘਦੀ ਜਾਂਦੀ, ਉਵੇਂ ਉਵੇਂ ਜਿਹਦੀ ਜਿਹਦੀ ਖਤਮ ਹੁੰਦੀ, ਉਹ ਚਲੇ ਜਾਂਦਾ ਉੱਠ ਕੇ। ਇਸ ਕਰਕੇ ਰਾਮ ਨੂੰ ਚੇਤੇ ਕਰਿਆ ਕਰ, ਤੇਰੇ ਯਤਨ ਨਹੀਂ ਚੱਲਣੇ ਇਸ ਸਰੀਰ ਨੂੰ ਬਚਾਉਣ ਵਾਸਤੇ। ਆਪਨ ਕੀਆ ਕਛੂ ਨਾ ਹੋਵੈ, ਆਪਣਾ ਕੀਤਾ ਕੁਛ ਹੋ ਨਹੀਂ ਸਕਦਾ। ਕਿਆ ਕੋ ਕਰੈ ਪਰਾਨੀ, ਹੇ ਪ੍ਰਾਨੀ, ਕੀ ਕਰੇਗਾ ਤੂੰ, ਕੀ ਕਰ ਲਏਗਾ? ਤੇਰਾ ਕੀਤਾ ਨਹੀਂ ਕੁਛ ਵੀ ਹੋਣਾ। ਜਾਂ ਤਿਸ ਭਾਵੈ ਸਤਿਗੁਰ ਭੇਟੈ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਭਾ ਜਾਂਦਾ ਨਾ ਇਹ ਜੀਵ, ਉਦੋਂ ਕਿਰਪਾ ਕਰਕੇ ਇਹਦੀ ਮੁਲਾਕਾਤ ਸਤਿਗੁਰੂ ਨਾਲ ਕਰਾ ਦਿੰਦਾ। ਇਹ ਸਤਿਗੁਰੂ ਨੂੰ ਮਿਲ ਪੈਂਦਾ, ਸਤਿਗੁਰੂ ਦੇ ਨਾਲ ਇਹਦਾ ਮੇਲ ਹੋ ਜਾਂਦਾ। ਏਕੋ ਨਾਮ ਬਖਾਨੀ, ਤੇ ਸਤਿਗੁਰੂ ਦੇ ਨਾਲ ਮਿਲ ਕੇ ਫਿਰ ਇੱਕ ਪਰਮੇਸ਼ਰ ਦੇ ਨਾਮ ਦਾ ਵਖਿਆਨ ਕਰਦਾ, ਉਹਨੂੰ ਉਚਾਰਨ ਕਰਦਾ। ਤੇ ਭਗਤ ਸਾਹਿਬ ਕਹਿੰਦੇ ਨੇ, ਤੂੰ ਐਵੇਂ ਮਾਣ ਨਾ ਕਰਿਆ ਕਰ। ਕਹਿੰਦਾ, ਭਗਤ ਜੀ ਕਿਉਂ? ਭਗਤ ਸਾਹਿਬ ਕਹਿੰਦੇ, ਇਸ ਵਾਸਤੇ ਵੀ ਬਲੂਆ ਕੇ ਘਰੂਆ ਮਹਿ ਬਸਤੇ, ਤੂੰ ਰੇਤ ਦੇ ਘਰ ਦੇ ਵਿੱਚ ਰਹਿਣਾ, ਰੇਤ ਦੇ ਘਰ ਵਿੱਚ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਨਾ, ਬਲੂਆ ਕੇ ਗ੍ਰਿਹ ਭੀਤਰ ਬਸੈ, ਅਨੰਦ ਕੇਲ ਮਾਇਆ ਰੰਗ ਰਸੈ, ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ। ਇਹਨੂੰ ਦ੍ਰਿੜ ਕਰਕੇ ਰੱਖਦਾ, ਇਹ ਪ੍ਰਤੀਤ ਰੱਖਦਾ ਵੀ ਕੁਛ ਨਹੀਂ ਹੋਣ ਲੱਗਾ, ਪਰ ਰਹਿੰਦਾ ਰੇਤ ਦੇ ਘਰ ਵਿੱਚ। ਤੇ ਸਤਿਗੁਰੂ ਜੀ ਕਹਿੰਦੇ, ਕਾਲ ਨਾ ਆਵੈ ਮੂੜੇ ਚੀਤ, ਇਸ ਮੂਰਖ ਨੂੰ ਮੌਤ ਚੇਤੇ ਹੀ ਨਹੀਂ ਆਉਂਦੀ।
ਇਹ ਸਰੀਰ ਰੇਤ ਦਾ ਘਰ ਹੈ। ਰੇਤ ਦਾ ਘਰ ਢਹਿਣ ਲੱਗਿਆਂ ਸਮਾਂ ਨਹੀਂ ਲੱਗਦਾ। ਤੇ ਭਗਤ ਸਾਹਿਬ ਕਹਿੰਦੇ ਨੇ, ਵੇਖ ਭਾਈ ਬਲੂਆ ਕੇ ਘਰੂਆ ਮਹਿ ਬਸਤੇ, ਆ ਰੇਤ ਦੇ ਘਰ ਦੇ ਵਿੱਚ ਤੂੰ ਵਸਦਾ ਪਿਆ, ਪਰ ਇੱਕ ਗੱਲ ਹੈ ਵੀ ਸਭ ਤੋਂ ਕਮਜ਼ੋਰ ਹੈ ਤੇਰਾ ਸਰੀਰ, ਤੇ ਇਸ ਕਮਜ਼ੋਰ ਸਰੀਰ ਦਾ ਵੀ ਮਾਣ ਬਹੁਤਾ ਕਰਦਾ। ਫੁੱਲਵਤ ਦੇਹ ਅਯਾਨੇ, ਫੁੱਲ ਫੁੱਲ ਕੇ ਬਹਿੰਦਾ, ਮੇਰੇ ਵਰਗਾ ਕੌਣ, ਮੇਰੇ ਵਰਗਾ ਕੌਣ। ਫੁੱਲਦਾ ਬੜਾ, ਬੜਾ ਫੁੱਲ ਫੁੱਲ ਕੇ ਬਹਿੰਦਾ ਹੈ, ਹੰਕਾਰ ਕਰਦਾ ਹੈ। ਇਹ ਅਣਜਾਣ ਹੈ, ਬੇਸਮਝ, ਇਸ ਗੱਲ ਨੂੰ ਨਹੀਂ ਸਮਝਦਾ। ਫੂਲ ਫੂਲ ਕਿਆ ਪਾਵਤ ਹੈ, ਭਗਤ ਸਾਹਿਬ ਕਹਿੰਦੇ ਨੇ ਨਾ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੈ। ਤੂੰ ਕਾਹਦਾ ਫੁੱਲ ਫੁੱਲ ਕੇ ਬਹਿਨਾ? ਤੇ ਭਗਤ ਸਾਹਿਬ ਕਹਿੰਦੇ, ਇਹ ਤੇ ਇੱਕ ਰੇਤ ਦਾ ਘਰ ਆ ਜਿੱਥੇ ਵਸਦਾ, ਪਰ ਇੰਨਾ ਹੰਕਾਰ ਠੀਕ ਨਹੀਂ ਓ, ਇੰਨਾ ਮਾਣ ਠੀਕ ਨਹੀਂ। ਕਹੋ ਕਬੀਰ ਜਿਹ ਰਾਮ ਨਾ ਚੇਤਿਓ। ਤੇ ਭਗਤ ਸਾਹਿਬ ਕਹਿੰਦੇ ਨੇ, ਮੈਂ ਇੱਕ ਗੱਲ ਕਹਿਣਾ ਵੀ ਜਿਨ੍ਹਾਂ ਨੇ ਰਾਮ ਨਹੀਂ ਨਾ ਚੇਤਿਆ ਸੰਸਾਰ ਦੇ ਵਿੱਚ ਆਣ ਕੇ, ਜਿਨ੍ਹਾਂ ਰਾਮ ਦਾ ਨਾਮ ਨਹੀਂ ਚਿੰਤਨ ਕੀਤਾ ਸੰਸਾਰ ਵਿੱਚ ਆਣ ਕੇ, ਭਾਵੇਂ ਉਹ ਸੰਸਾਰ ਵਿੱਚ ਕਿੱਡੇ ਵੀ ਸਿਆਣੇ ਕਿਉਂ ਨਾ ਕਹਾਉਂਦੇ ਹੋਣ, ਕਿੱਡੇ ਵੀ ਸਿਆਣੇ, ਉਹਨਾਂ ਨੂੰ ਸੰਸਾਰ ਦੇ ਲੋਕ ਕਹਿੰਦੇ ਵੀ ਬੜਾ ਸਿਆਣਾ ਜੀ, ਇਹਨੇ ਬੜੀਆਂ ਖੋਜਾਂ ਕੀਤੀਆਂ ਜੀ, ਇਹਨੇ ਬੜਾ ਕੁਝ ਲੱਭਿਆ। ਭਗਤ ਸਾਹਿਬ ਕਹਿੰਦੇ, ਜੇ ਰਾਮ ਦਾ ਨਾਮ ਨਹੀਂ ਨਾ ਉਹਨੇ ਚੇਤਿਆ, ਬੂਡੇ ਬਹੁਤ ਸਿਆਣੇ ਤੇ ਵੱਡੇ ਵੱਡੇ ਸਿਆਣੇ ਵੀ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਗਏ। ਗੁਰਮਤਿ ਦੇ ਅਨੁਸਾਰ ਤੇ ਸਿਆਣਪ ਇਹੋ ਹੀ ਆ, ਜੇ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਹਾਂ, ਅਸੀਂ ਸੰਸਾਰ ਦੇ ਲੋਕੀ ਉਹਨੂੰ ਸਿਆਣਾ ਕਹਿੰਦੇ ਜਿਹੜਾ ਬਹੁਤਾ ਚਲਾਕ ਹੋਵੇ, ਬਹੁਤੀ ਸਮਝ ਰੱਖਦਾ ਹੋਵੇ, ਬੜਾ ਕਾਰੋਬਾਰ ਹੋਵੇ ਉਹਦਾ, ਬਹੁਤਾ ਵੱਡਾ ਹੋਵੇ, ਅਸੀਂ ਕਹਿੰਦੇ ਬੜਾ ਸਿਆਣਾ, ਬੜਾ ਸਿਆਣਾ, ਵੇਖੋ ਕਿੱਡਾ ਵੱਡਾ ਕਾਰੋਬਾਰ, ਕਿੰਨੀ ਮਾਇਆ ਇਹਦੇ ਕੋਲ। ਪਰ ਗੁਰਮਤਿ ਅਨੁਸਾਰ ਸਤਿਗੁਰੂ ਵੀ ਕਹਿੰਦੇ ਨੇ ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਭਾਵੇਂ ਕਿੱਡੇ ਸਿਆਣੇ ਨੇ ਨਾ, ਜੇ ਰਾਮ ਦਾ ਨਾਮ ਨਹੀਂ ਜਪਦੇ ਤੇ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਗਏ। ਉਹਨਾਂ ਦਾ ਸੰਸਾਰ ਸਮੁੰਦਰ ਦੇ ਵਿੱਚ ਜੀਵਨ ਜਿਹੜਾ ਸੀ ਉਹ ਬਰਬਾਦ ਹੋ ਗਿਆ। ਉਹ ਬਹੁਤੇ ਸਿਆਣੇ ਸੰਸਾਰਕ ਤੌਰ ਤੇ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕੇ। ਇਸ ਕਰਕੇ ਤੂੰ ਆਪਣੀ ਸਿਆਣਪ ਦਾ, ਆਪਣੇ ਸਰੀਰ ਦਾ, ਆਪਣੀ ਮਾਇਆ ਦਾ, ਆਪਣੇ ਬਲ ਦਾ, ਆਪਣੀ ਕੁਰਸੀ ਦਾ, ਆਪਣੇ ਸੁਹੱਪਣ ਦਾ ਕਦੀ ਮਾਣ ਨਾ ਕਰੀਂ, ਕਦੇ ਮਾਣ ਨਾ ਕਰੀਂ। ਤੇ ਜੇ ਕਰਨਾ ਈ ਤੇ RAM ਦਾ ਨਾਮ ਜਪਿਆ ਕਰ। ਇਹ ਤੇਰਾ ਸੁਹੱਪਣ ਵੀ ਪ੍ਰਵਾਨ, ਇਹ ਤੇਰੀ ਮਾਇਆ ਵੀ ਪ੍ਰਵਾਨ, ਇਹ ਤੇਰਾ ਬਲ ਵੀ ਪ੍ਰਵਾਨ, ਇਹ ਤੇਰੀ ਪਦਵੀ ਵੀ ਪ੍ਰਵਾਨ, ਤੇਰਾ ਸਰੀਰ ਵੀ ਪ੍ਰਵਾਨ ਹੋ ਜਾਵੇਗਾ। ਨਹੀਂ ਤਾਂ ਵੱਡੇ ਵੱਡੇ ਸਿਆਣੇ ਜਿਹੜੇ ਨੇ, ਜਿਨ੍ਹਾਂ RAM ਦਾ ਨਾਮ ਨਹੀਂ ਜਪਿਆ, ਸੰਸਾਰ ਸਮੁੰਦਰ ਵਿੱਚ ਡੁੱਬ ਗਏ, ਗਰਕ ਹੋ ਗਏ, ਬਰਬਾਦ ਹੋ ਗਏ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਹੈ ਕਿ ਤੂੰ ਹੰਕਾਰ ਨਾ ਕਰ, ਮੌਤ ਬਿਲਕੁਲ ਲਾਗੇ ਹੈ, ਤੇ RAM ਦਾ ਨਾਮ ਨੂੰ ਜਪਿਆ ਕਰ, ਕਿਉਂਕਿ ਤੇਰਾ ਸਰੀਰ ਰੇਤ ਦਾ ਘਰ ਆ, ਇਹ ਬਹੁਤਾ ਚਿਰ ਰਹਿਣ ਵਾਲਾ ਹੈ ਨਹੀਂ, ਤੇ ਇਸ ਗੱਲ ਨੂੰ ਸਮਝ ਜਾਣਾ ਕਰ। ਜਿਵੇਂ ਸਤਿਗੁਰੂ ਕਹਿੰਦੇ, ਕਹਿੰਦੇ ਅਸੀਂ ਤੇ ਕਹਿ ਦਿੱਤਾ, ਅੱਗੇ ਹੁਣ ਤੇਰੀ ਮਰਜ਼ੀ, ਸਾਡੀ ਵਾਹ ਤੇ ਕਹਿਣ ਤੱਕ ਹੀ ਨਾ, ਸਮਝਾਉਣ ਤੱਕ, ਅੱਗੇ ਹੁਣ ਤੇਰੀ ਮਰਜ਼ੀ, ਅਬ ਤੂੰ ਸੀਝ ਭਾਵੇਂ ਨਹੀਂ ਸੀਝੈ, ਭਾਵੇਂ ਸਮਝ ਜਾ ਤੇ ਭਾਵੇਂ ਨਾ ਸਮਝ, ਇਹ ਮਰਜ਼ੀ ਤੇਰੀ, ਅਸੀਂ ਤੈਨੂੰ ਦੱਸ ਦਿੱਤਾ ਵੀ ਗੱਲ ਜਿਹੜੀ ਹੈ ਨਾ, ਉਹ RAM ਦਾ, ਪਰਮੇਸ਼ਰ ਦਾ ਨਾਮ ਜਪਣ ਨਾਲ ਬਣਨੀ, ਉਸ ਤਰ੍ਹਾਂ ਨਹੀਂ। ਉਸ ਤਰ੍ਹਾਂ ਕਿੱਡਾ ਸਿਆਣਾ, ਕਿੱਡਾ ਸੋਹਣਾ, ਕਿੱਡਾ ਬਲਵਾਨ ਹੋਵੇ, ਕਿਸੇ ਅਰਥ ਨਹੀਂ ਆਵੇਗਾ। ਅਬ ਤੂੰ ਸੀਝ ਭਾਵੇਂ ਨਹੀਂ ਸੀਝੈ, ਕਾਰਜ ਸਵਰੈ ਮਨ ਪ੍ਰਭ ਧਿਆਈਜੈ। ਜੇ ਪਰਮੇਸ਼ਰ ਦੇ ਨਾਮ ਨੂੰ ਸਿਮਰਨ ਕਰੇਗਾ ਤੇ ਸੰਸਾਰ ਵਿੱਚ ਆਉਣ ਦਾ ਕਾਰਜ ਤੇਰਾ ਸਫਲਾ ਹੋ ਜਾਵੇਗਾ, ਨਹੀਂ ਤੇ ਵੱਡੇ ਵੱਡੇ ਸਿਆਣੇ ਵੀ, ਬੂਡੇ ਬਹੁਤ ਸਿਆਣੇ ਸੰਸਾਰ ਸਮੁੰਦਰ ਵਿੱਚ ਡੁੱਬ ਗਏ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।